ਜੋ ਵੈਸਟ ਏਸ਼ੀਆ 'ਚ ਪਿਛਲੇ 12-13 ਦਿਨਾਂ ਤੋਂ ਹੋਇਆ, ਜੋ ਹੋ ਰਿਹਾ ਵਾ, ਬਹੁਤ ਮੰਦਭਾਗਾ ਵਾ ਔਰ ਅਸੀਂ ਆਸ ਕਰਦੇ ਹਾਂ ਕਿ ਇਹ ਗੱਲ ਯੁੱਧ ਵੱਲ ਨਹੀਂ ਵਧੂਗੀ ਔਰ ਹਾਲਾਤ ਇਸ ਵੇਲੇ ਤੇ ਕੰਟਰੋਲ ਦੇ ਵਿੱਚ ਨੇ, ਪਰ ਫਿਰ ਵੀ ਕਿਸੇ ਵੇਲੇ ਵੀ ਹਾਲਾਤ ਜਿਹੜੇ ਨੇ, ਸਥਿਤੀ ਜਿਹੜੀ ਆ, ਇਹ ਹੱਥੋਂ ਬਾਹਰ ਹੋ ਸਕਦੀ ਆ। ਸੋ ਉਹੀ ਆਪਾਂ ਨੂੰ ਸਾਰਿਆਂ ਨੂੰ, ਜਿਵੇਂ ਸਾਡੇ ਕਾਲਰਸ ਨੇ ਵੀ ਕਿਹਾ ਕਿ ਅਰਦਾਸ ਕਰਨੀ ਚਾਹੀਦੀ ਆ। ਵੈਸੇ ਤੇ ਲੱਗਦਾ ਵਾ ਕਿ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਕਿ ਮੇਰੇ ਖਿਆਲ ਸਾਰੇ ਮੁਲਕਾਂ ਨੂੰ ਲੱਗਾ ਕਿ ਆਪਾਂ ਇਹ ਗੱਲ ਨਾ ਵਧਾਈਏ ਤੇ ਬਿਹਤਰ ਆ, ਕਿਉਂਕਿ ਇਜ਼ਰਾਈਲ ਨੂੰ ਹੁਣ ਤੱਕ ਬਹੁਤ ਮਾਣ ਸੀ ਆਪਣੇ ਡਿਫੈਂਸ ਸ਼ੀਲਡ ਦੇ ਉੱਪਰ, ਆਇਰਨ ਡੋਮ ਦੇ ਉੱਪਰ ਵੀ। ਉਹ ਆਇਰਨ ਡੋਮ ਪੈਨੀਟ੍ਰੇਟ ਨਹੀਂ ਹੋ ਸਕਦੀ, ਇਜ਼ਰਾਈਲ ਤੇ ਹਮਲੇ ਨਹੀਂ ਹੋ ਸਕਦੇ। ਜਦੋਂ ਹਮਲੇ ਹੋਣੇ ਸ਼ੁਰੂ ਹੋਏ ਤੇ ਤਾਂ ਉਹਨਾਂ ਨੂੰ ਲੱਗਾ ਕਿ ਉਹਨਾਂ ਦੀ ਜਿਹੜੀ ਸ਼ਕਤੀ ਆ, ਉਹਦੇ 'ਚ ਵੀ ਕਮਜ਼ੋਰੀਆਂ ਵਾ ਔਰ ਫਿਰ ਅਮਰੀਕਾ ਨੂੰ ਇੰਟਰਵੀਨ ਕਰਨਾ ਪਿਆ। ਅਮਰੀਕਾ ਨੇ ਜਿਹੜੇ ਤਿੰਨ ਹਮਲੇ ਕੀਤੇ ਆ ਤਿੰਨ ਨਿਊਕਲੀਅਰ ਇੰਸਟਾਲੇਸ਼ਨ ਦੇ ਉੱਪਰ, ਨੁਕਸਾਨ ਕਿੰਨਾ ਹੋਇਆ ਹੈ ਤੇ ਪਤਾ ਨਹੀਂ, ਪਰ ਉਹਦੇ ਨਾਲ ਇਹ ਜ਼ਰੂਰ ਆ ਕਿ ਈਰਾਨ ਨੂੰ ਲੱਗ ਪਿਆ ਕਿ ਜੇ ਇਜ਼ਰਾਈਲ ਨਹੀਂ ਕਰ ਸਕਦਾ ਤੇ ਅਮਰੀਕਾ ਉਹਨਾਂ ਦੇ ਬਦਲੇ ਇਹ ਸਭ ਕੁਝ ਕਰ ਸਕਦਾ ਵਾ। ਸੋ ਇੱਕ ਤਰੀਕੇ ਦਾ ਈਰਾਨ ਦਾ ਈਰਾਨ ਜਿਹੜਾ ਇਜ਼ਰਾਈਲ ਦਾ ਜਿਹੜਾ ਮਕਸਦ ਸੀ, ਉਹ ਪੂਰਾ ਹੋਇਆ। ਲੇਕਿਨ ਉਸ ਤੋਂ ਬਾਅਦ ਜਿਹੜੇ ਈਰਾਨ ਨੇ ਹਮਲੇ ਕੀਤੇ ਆ, ਕਤਰ ਤੇ ਹਮਲਾ ਕੀਤਾ ਔਰ ਉਸ ਤੋਂ ਬਾਅਦ ਜਿਹੜੀ ਰਸ਼ੀਆ ਨਾਲ ਗੱਲਬਾਤ ਹੋਈ ਆ, ਉਹ ਤੋਂ ਫਿਰ ਸਡਨਲੀ ਮੇਰੇ ਖਿਆਲ ਰਾਸ਼ਟਰਪਤੀ ਟਰੰਪ ਨੂੰ ਵੀ ਲੱਗਾ ਕਿ ਇੱਕ ਤਰੀਕੇ ਨਾਲ ਸਾਰਿਆਂ ਨੂੰ ਸਬਕ ਮਿਲ ਗਿਆ ਵਾ ਤੇ ਇਸ ਤੋਂ ਬਾਅਦ ਸ਼ਾਂਤੀ ਹੀ ਆਉਣੀ ਚਾਹੀਦੀ ਹੈ। ਅਸੀਂ ਆਸ ਕਰਦੇ ਹਾਂ ਕਿ ਇਹ ਸ਼ਾਂਤੀ ਜਿਹੜੀ ਆ, ਇਹ ਬਰਕਰਾਰ ਰਹੂਗੀ। ਲੇਕਿਨ ਕਿਉਂਕਿ ਇਹ ਸਾਰਾ ਕੰਮ ਈਰਾਨ ਨੇ ਸ਼ੁਰੂ ਨਹੀਂ ਕੀਤਾ ਸੀ, ਹਾਲਾਂਕਿ ਇਜ਼ਰਾਈਲ ਕਹਿੰਦਾ ਪਿਆ ਵੀ ਈਰਾਨ ਅੱਤਵਾਦ ਫੈਲਾ ਰਿਹਾ ਵਾ, ਤੇ ਹੁਣ ਦੇਖਦੇ ਹਾਂ ਕਿ ਈਰਾਨ ਦਾ ਕੀ ਰਵੱਈਆ ਹੋਊ। ਬੜੀ ਪੁਰਾਣੀ ਸਿਵਲਾਈਜੇਸ਼ਨ ਹੈ ਔਰ ਉਹਨਾਂ ਦਾ ਕੀ ਰਿਐਕਸ਼ਨ ਹੋਊਗਾ, ਰਸ਼ੀਆ ਦਾ ਕੀ ਰਿਐਕਸ਼ਨ ਹੋਊਗਾ, ਇਸਲਾਮਿਕ ਕੰਟਰੀਜ਼ ਦਾ। ਹੁਣ ਤੱਕ ਤੇ ਇਸਲਾਮਿਕ ਕੰਟਰੀਜ਼ ਜਿਹੜੇ ਨੇ ਵੰਡੇ ਰਹੇ ਨੇ, ਲੇਕਿਨ ਕੀ ਉਹ ਇਸੇ ਤਰ੍ਹਾਂ ਵੰਡੇ ਰਹਿਣਗੇ? ਜੋ ਸਾਰੇ ਇਕੱਠੇ ਹੁੰਦੇ ਆ ਤਾਂ ਉਹਨਾਂ ਦਾ ਕੀ ਇਫੈਕਟ ਹੋਊਗਾ? ਆਪਾਂ ਸਾਰਿਆਂ ਨੂੰ ਪਤਾ ਵਾ ਕਿ ਮੁਸਲਿਮ ਵਰਲਡ ਜਿਹੜਾ ਵਾ, ਸ਼ੀਆ ਔਰ ਸੁੰਨੀ ਦੇ ਵਿੱਚ ਇਸ ਵੇਲੇ ਡਿਵਾਈਡ ਹੋਇਆ ਵਾ। ਇਸ ਸਾਰੇ ਦੇ ਵਿੱਚ ਬਹੁਤ ਅੱਛੀ ਗੱਲ ਹੈ ਕਿ ਭਾਰਤ ਨੇ ਇੱਕ ਨਾਨ ਅਲਾਈਨਡ ਰੋਲ ਪਲੇ ਕੀਤਾ, ਕਿਉਂਕਿ ਸਾਡੇ ਦੋਵਾਂ ਦੇ ਨਾਲ, ਈਰਾਨ ਦੇ ਨਾਲ ਸਾਡੇ ਬਹੁਤ ਇਤਿਹਾਸਿਕ ਤੌਰ ਤੇ ਬਹੁਤ ਪੁਰਾਣੇ ਰਿਸ਼ਤੇ ਨੇ, ਬਹੁਤ ਦੇਰ ਤੋਂ ਸਾਡੇ ਚੰਗੇ ਤਾਲੁਕਾਤ ਨੇ ਔਰ ਇਜ਼ਰਾਈਲ ਦੇ ਨਾਲ ਸਾਡੇ ਡਿਫੈਂਸ ਐਗਰੀਮੈਂਟਸ ਜਾਂ ਸਾਡੀ ਕੋਈ ਡਿਫੈਂਸ ਇਕਵਿਪਮੈਂਟ ਵੀ ਉੱਥੋਂ ਆਉਂਦੀ ਹੈ। ਸੋ ਸਾਨੂੰ ਨਾਨ ਅਲਾਈਨਡ ਰੋਲ ਹੀ ਪਲੇ ਕਰਨਾ ਚਾਹੀਦਾ ਔਰ ਦੁਬਾਰਾ ਸਾਨੂੰ ਨਾਨ ਅਲਾਈਨਡ ਵੱਲ ਤੁਰਨਾ ਪੈਣਾ ਵਾ। ਸਾਨੂੰ ਕਿਸੇ ਵੀ ਗਰੁੱਪ ਦੇ ਨਾਲ ਅਲਾਈਨ ਨਹੀਂ ਕਰਨਾ ਚਾਹੀਦਾ। ਬਹੁਤ ਚੰਗੀ ਗੱਲ ਆ, ਕਿਉਂਕਿ ਅਫਵਾਹ ਫੈਲ ਗਈ ਸੀ ਕਿ ਸ਼ਾਇਦ ਇੰਡੀਅਨ ਏਅਰ ਸਪੇਸ ਯੂਜ਼ ਹੋਈ ਹੈ ਅਮਰੀਕਨ ਅਟੈਕਸ ਵਾਸਤੇ। ਹੁਣ ਪਤਾ ਲੱਗ ਗਿਆ ਕਿ ਇਹੋ ਜਿਹੀ ਗੱਲ ਕੋਈ ਨਹੀਂ। ਸੋ ਅਸੀਂ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਇੰਡੀਆ ਜਿਹੜਾ ਵਾ ਕੋਈ ਸਾਈਡ ਨਹੀਂ ਲਊਗਾ। ਇੱਕ ਚੀਜ਼ ਜਿਹੜੀ ਦੇਖਣ ਨੂੰ ਮਿਲੀ ਆ, ਉਹ ਹੈ ਕਿ ਹੁਣ ਸੋਵਰੈਨਿਟੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਪ੍ਰਭੂ ਸੱਤਾ, ਉਹ ਸਾਰੇ ਮੁਲਕਾਂ ਦੀ ਖਤਰੇ 'ਚ ਆ। ਮੁਲਕ ਜਿਹੜੇ ਨੇ ਦੂਜੇ ਮੁਲਕ ਜਾ ਕੇ ਦਖਲ ਦਿੰਦੇ ਨੇ। ਮਿਸਾਈਲੀ ਅਟੈਕ, ਮਿਸਾਈਲ ਇੱਕ ਨਵਾਂ ਵੈਪਨ ਲੱਭ ਗਿਆ ਵਾ ਦੂਜੇ ਦੀ ਪ੍ਰਭੂ ਸੱਤਾ ਯਾਨੀ ਸੋਵਰੈਨਿਟੀ ਨੂੰ ਚੈਲੰਜ ਕਰਨ ਵਾਸਤੇ ਔਰ ਰਜੀਮ ਚੇਂਜ ਵਾਸਤੇ। ਇਹ ਮੰਨਣਾ ਪਊਗਾ ਕਿ ਦੂਜੇ ਮੁਲਕ ਦੀ ਰਜੀਮ ਚੇਂਜ ਕਰਨ ਦਾ ਕਿਸੇ ਨੂੰ ਕੋਈ ਹੱਕ ਨਹੀਂ। ਉੱਥੋਂ ਦੇ ਲੋਕਾਂ ਨੂੰ ਆਪਣੀ ਸੱਤਾ 'ਚ ਕਿਹਨੂੰ ਲਿਆਉਣਾ ਜਾਂ ਨਹੀਂ ਲਿਆਉਣਾ, ਉਹ ਉਹਨਾਂ ਦਾ ਹੱਕ ਹੁੰਦਾ। ਔਰ ਜਦੋਂ ਜਦੋਂ ਵੀ ਰਜੀਮ ਚੇਂਜ ਦੀ ਕੋਸ਼ਿਸ਼ ਹੋਈ ਆ, ਉਹਨੂੰ ਉਹਦਾ ਬਹੁਤਾ ਕਾਮਯਾਬੀ ਨਹੀਂ ਮਿਲੀ। ਰਸ਼ੀਆ ਨੇ ਯੂਕਰੇਨ ਦੇ ਵਿੱਚ ਪਿਛਲੇ 2-3 ਸਾਲ ਤੋਂ ਰਜੀਮ ਚੇਂਜ ਦੀ ਕੋਸ਼ਿਸ਼ ਕਰ ਰਿਹਾ ਵਾ, ਹਾਲੇ ਤੱਕ ਰਜੀਮ ਚੇਂਜ ਨਹੀਂ ਹੋਈ। ਇਸੇ ਤਰ੍ਹਾਂ ਅਫਗਾਨਿਸਤਾਨ ਦੇ ਵਿੱਚ ਪਹਿਲਾਂ ਰਸ਼ੀਆ ਨੇ ਟਰਾਈ ਕੀਤੀ, ਫਿਰ ਅਮਰੀਕਾ ਨੇ ਟਰਾਈ ਕੀਤੀ, ਅਖੀਰ ਉੱਥੋਂ ਦੇ ਲੋਕ ਜੋ ਚਾਹੁੰਦੇ ਸਨ ਤਾਲਿਬਾਨ, ਉਹੀ ਉੱਥੇ ਸੱਤਾ ਦੇ ਵਿੱਚ ਆਈ ਆ। ਸੋ ਰਜੀਮ ਚੇਂਜ ਵੱਲ ਨਹੀਂ ਵਧਣਾ ਚਾਹੀਦਾ, ਲੇਕਿਨ ਜਿਹੜੀ ਆ ਸੋਵਰੈਨਿਟੀ ਮਿਸਾਈਲੀ ਅਟੈਕਾਂ ਦੇ ਨਾਲ, ਅਟੈਕਸ ਦੇ ਨਾਲ ਜਾਂ ਡਰੋਨ ਅਟੈਕਸ ਦੇ ਨਾਲ ਜਾਂ ਰਾਕੇਟ ਅਟੈਕਸ ਦੇ ਨਾਲ ਜਿਹੜੀ ਚੈਲੰਜ ਹੋਣ ਲੱਗ ਪਈ ਆ, ਇਹਦੇ ਤੇ ਸਾਰੇ ਦੁਨੀਆ ਨੂੰ ਕੋਈ ਨਾ ਕੋਈ, ਯੂਨਾਈਟਿਡ ਨੇਸ਼ਨਸ ਨੂੰ ਇਹਦੇ ਤੇ ਦਖਲ ਦੇ ਕੇ ਕੋਈ ਨਾ ਕੋਈ ਸਿਸਟਮ ਬਣਾਉਣਾ ਪਊਗਾ, ਕਿਉਂਕਿ ਇਹ ਰਜੀਮ ਚੇਂਜ ਜਿਹੜੀ ਹੈ ਜਿਸ ਤਰ੍ਹਾਂ ਹੋ ਰਹੀ ਆ, ਇਹ ਇੱਕ ਬਹੁਤ ਖਤਰੇ ਦੀ ਗੱਲ ਆ। ਰਜੀਮ ਚੇਂਜ ਦੀ ਜਿਹੜੀ ਕੋਸ਼ਿਸ਼ ਹੋ ਰਹੀ ਆ, ਪ੍ਰਭੂ ਸੱਤਾ ਨੂੰ ਜਿਹੜਾ ਚੈਲੰਜ ਕੀਤਾ ਜਾ ਰਿਹਾ ਵਾ। ਸੋ ਇੱਕ ਨਵੀਂ agreement on the use of missiles, on the use of drones, ਮੇਰੇ ਖਿਆਲ ਨਵੀਆਂ ਐਗਰੀਮੈਂਟਸ ਦੁਨੀਆ ਦੇ ਵਿੱਚ ਲਿਆਉਣ ਦੀ ਇਸ ਵੇਲੇ ਲੋੜ ਹੈ।